ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਪਿੰਡ ਠੱਠੀਆਂ ਖੁਰਦ, ਜਿਉਣੇ ਕੇ ਪਿੰਡ ਮਰਹਾਣਾ, ਅਲੀਪੁਰ, ਰੱਤਾ ਗੁੱਦਾ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਇਧਰਲੀ ਸਾਈਡ ਰਹਿ ਜਾਂਦੇ ਆ। ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਦੋਸਤੋ ਕੋਈ ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਜਿਹੜੀ ਦੋਸਤੋ ਵਿੱਥੀ ਹੈਗੀ ਆ, ਲਹਿੰਦੇ ਪਾਸੇ ਵੱਲ ਪਿੰਡ ਆ ਠੱਠੀਆਂ ਖੁਰਦ। ਰਵੀ ਵੀਰ ਕੋਲ ਆਇਆ ਦੋਸਤੋ। ਰਵੀ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਪਸ਼ੂ ਅੱਜ ਤਕਰੀਬਨ ਤੁਹਾਨੂੰ ਦੋ ਤਿੰਨ ਨਗ ਦਿਖਾਉਣੇ ਸੀਗੇ, ਫਿਲਹਾਲ ਕੁਝ ਕੁ ਐਨੀਮਲ ਜਿਹੜੇ ਅੱਜ ਮਾਰਨਿੰਗ ਸੇਲ ਹੋ ਗਏ ਆ। ਇੱਕ ਜਿਹੜੀ ਵੈੜ ਇਹ ਸਾਹਮਣੇ ਤੁਹਾਨੂੰ ਦਿਖਾ ਰਹੇ ਆ ਦੋਸਤੋ, ਇਹ ਸੇਲ ਦੇ ਲਈ ਅਜੇ ਅਵੇਲੇਬਲ ਆ, ਠੀਕ ਹੈ ਜੀ। ਤੋ ਇਹ ਬਿਲਕੁਲ ਇਸ ਵੈੜ ਦੇ ਲਈ ਤੁਸੀਂ ਜਿਹੜੇ ਕਾਲ ਕਰ ਸਕਦੇ ਜੇ, ਫੋਨ ਕਰ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿਆਂਗੇ। ਤੇ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਰਵੀ ਦੇ ਕੋਲ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ, ਤਰੀਕ ਅੱਜ 29 ਮਈ ਤੇ ਸਮਾਂ ਅੱਜ ਮਾਰਨਿੰਗ ਦੇ ਕੋਈ 9:30 ਵਜੇ ਦਾ। ਸੋ ਵਹਿੜਾਂ ਵੀਰ ਚੰਗੀਆਂ ਲੈ ਕੇ ਆਉਂਦਾ, ਬਾਕੀ ਭਾਅ ਪੜਤੇ ਦੇ ਵਿੱਚ ਪਸ਼ੂ ਹੁੰਦੇ ਆ ਵਾਜਬ, ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਦੇ ਦਿੰਦਾ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ, ਕਿਰਪਾ ਮਾਲਕ ਦੀ।
ਠੀਕ ਆ। ਅੱਛਾ ਰਵੀ ਵੀਰ, ਅੱਜ ਜਿੱਦਾਂ ਤੁਸੀਂ ਦੱਸ ਰਹੇ ਜੇ ਵੀ ਤਕਰੀਬਨ ਦੋ ਤਿੰਨ ਨਗ ਸੀਗੇ, ਪਸ਼ੂ ਕੁਝ ਕੁ ਸੇਲ ਹੋ ਗਏ ਮਾਰਨਿੰਗ ਸੁਬਾਹ ਅੱਜ।
ਹਾਂਜੀ ਭਾਜੀ, ਹਾਂਜੀ, ਜਰਸੀ ਵੱਛੀ ਖੀਰੀ ਆਪਣੇ ਕੋਲ ਆਈ।
ਅੱਛਾ ਜੀ।
ਵੀਡੀਓ ਪਾਉਣੀ ਕੱਲ ਤੁਸੀਂ ਫਿਰ ਕੰਮ ਤੇ।
ਹਾਂ ਬਿਲਕੁਲ ਜੀ, ਖੀਰੀ ਵੱਛੀ ਸੀਗੀ।
ਹਾਂਜੀ ਹਾਂਜੀ ਹਾਂਜੀ, ਖੀਰੀ ਭਾਜੀ।
ਆ ਜਰਸੀ ਵੈੜ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਜਰਸੀ ਵੱਛੀ ਸੀ ਇੱਕ, ਉਹ ਖੀਰੀ ਸੀਗੀ, ਠੀਕ ਹੈ, ਮੂੰਹੋਂ ਦੰਦੀ। ਫਿਲਹਾਲ ਉਹ ਜਿਹੜੀ ਸੇਲ ਹੋ ਚੁੱਕੀ ਆ। ਤੇ ਇੱਕ ਰਵੀ ਆਪਣੇ ਕੋਲ ਜਿਹੜੀ ਇਹ ਵੈੜ ਆ ਵੀਰ, ਇਹ ਕਿਹੜੇ ਅੰਗ ਦੇ ਵਿੱਚ ਆ? ਕ੍ਰੋਸ ਆ?
ਸਾਹੀਵਾਲ ਅੰਗਾ ਭਾਜੀ।
ਅੱਛਾ, ਸਾਹੀਵਾਲ ਕ੍ਰੋਸ ਹੀ ਆ ਗਈ।
ਹਾਂਜੀ, ਕ੍ਰਾਸ ਆ, ਕ੍ਰਾਸ ਆ ਭਾਜੀ।
ਤੇ ਇਹਦਾ ਸੂਆ ਦੱਸ ਦਈਏ ਕਿੰਨਵਾਂ ਸੂਆ ਦੂਸਰਾ ਸੂਆ।
ਭਾਜੀ ਦੂਜਾ ਸੂਆ ਸੂਣਾ ਇਹਨੇ। ਹਾਂਜੀ ਹਾਂਜੀ।
ਤੇ ਦਿਨ ਵੈਸੇ ਤਿਆਰੀ ਵਾਲੀ ਆ।
ਭਾਜੀ ਕੋਈ ਲੈ ਜੂਗੀ 5 7 10 ਦਿਨ ਵੀ ਖੜ ਸਕਦੀ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਥਣ ਲੇਵਾ ਇੱਕ ਵਾਰੀ ਤੁਹਾਨੂੰ ਦਿਖਾਉਣੇ ਆਪਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਸੋ ਨਿੱਗਰ ਨੁੱਗਰ ਪੂਰੀ ਹੈ, ਠੀਕ ਹੈ ਜੀ, ਪਿੰਡੇ ਦੀ ਪੂਰੀ ਨਿੱਗਰ। ਤੇ ਥਣ ਜਿਹੜਾ ਪੂਰਾ ਹੱਥੀ ਚੁਵਾਈ ਵਾਲਾ ਥਣ ਆ, ਠੀਕ ਹੈ ਜੀ, ਮੁੱਠੀ ਥਣ ਆ, ਹੱਥੀ ਚੁਵਾਈ ਵਾਲਾ ਥਣ ਆ। ਸੋ ਰਵੀ ਵੀਰ ਇੱਕ ਵਾਰੀ ਥੋੜਾ ਜਿਹਾ ਸਲੋ ਤੋਰ ਦਈਏ ਆਪਾਂ, ਹੈਂ। ਤੇ ਸੂਆ ਦੂਜਾ ਦੱਸਿਆ ਜੀ।
ਹਾਂਜੀ ਹਾਂਜੀ, ਦੂਜਾ ਸੂਆ ਭਾਜੀ।
ਲਓ ਜੀ, ਸੈਕੰਡ ਟਾਈਮਰ ਆ ਦੋਸਤੋ, ਦੂਜਾ ਸੂਆ। ਹਾਂ, ਇੱਕ ਵਾਰੀ ਰਵੀ ਵੀਰੇ ਹੋਰ ਘੁਮਾ ਦਿਆ ਜੇ। ਸੋ ਥਣ ਥੁਣ ਜਿਹੜਾ ਦੋਸਤੋ ਬੜਾ ਪਸੰਦੀਦਾਰ ਆ, ਠੀਕ ਹੈ ਜੀ, ਕਿਉਂਕਿ ਵਹਿੜਾਂ ਜਿਹੜੀਆਂ ਹੈਗੀਆਂ ਦੋਸਤੋ ਜ਼ਿਆਦਾਤਰ ਆਪਾਂ ਥਣ ਦੇ ਨਾਲ ਹੀ, ਠੀਕ ਆ, ਪਸੰਦ ਕਰਦੇ ਆ। ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਆ। ਤੇ ਹਾਈਟ ਇਸ ਵਾਰ ਦੀ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ। ਤੇ 5-4 ਕੁ ਦਿਨ ਹਜੇ ਐਸਟੀਮੇਟ ਆ ਵੀ ਕੋਈ 5-4 ਕੁ ਦਿਨ ਹਜੇ ਲੈ ਜਾਊਗੀ ਸਮਾਂ। ਲਓ ਜੀ, ਠੀਕ ਆ। ਸੋ ਉਲਟ ਬਹਿਣੀ ਵਾਲੀ ਸਾਈਡ ਆ ਤੁਸੀਂ ਦੇਖੋ। ਸੋ ਥਣ ਥੁਣ ਬਹੁਤ ਵਧੀਆ ਦੋਸਤੋ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆ। ਦੇਖੋ ਜੀ, ਆਹ ਲਓ।
ਠੀਕ ਆ ਜੀ। ਅੱਛਾ ਰਵੀ, ਕੀ ਡਿਮਾਂਡ ਕਰਦੇ ਪਏ ਜੀ ਇਹਦੀ ਫਿਰ?
ਭਾਜੀ, ਮੁੱਲ ਕਰਦੇ 46,000 ਰੁਪਈਆ।
ਹਾਂਜੀ।
44,000 ਦੀ ਦੇ ਦਾਂਗੇ।
44,000 ਦੀ।
ਹਾਂਜੀ।
ਯੈਸ ਨੋ ਹੀ ਆ?
ਇਹ ਕਰਾਂਗੇ ਮਾਨ ਭਾਜੀ।
ਕਰ ਦਿਓ ਖੁੱਲਾ ਡੁੱਲਾ।
ਅੱਗੇ ਵੀ ਕਰੀਦਾ, ਮਾਨ ਕਰਕੇ ਤੋਰਾਂਗੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, 44,000 ਵੀਰਾਂ ਦਾ ਵੀ ਆ।
ਪਹਿਲੇ ਫੋਨ ਤੇ ਵਿਕਣੀ ਭਾਜੀ।
ਸੋ ਨਿੱਗਰ ਨੁੱਗਰ ਬੜੀ ਆ ਕਰਮਾਂ ਵਾਲੀ, ਪਿੰਡੇ ਦੀ ਬਹੁਤ ਨਿੱਗਰ ਆ। ਬਾਕੀ ਸ਼ਾਈਨਿੰਗ ਸ਼ੂਨਿੰਗ ਤੁਸੀਂ ਆਪ ਹੀ ਦੇਖ ਕੇ ਚੈੱਕ ਕਰੋ, ਠੀਕ ਆ। ਬਹੁਤ ਖੂਬਸੂਰਤ ਕੁਆਲਿਟੀ ਦੀ ਆ, ਪੂਰੀ ਜੰਮੀ ਪਲੀ ਕਰਮਾਂ ਵਾਲੀ। ਬਾਕੀ ਥਣ ਲੇਵਾ ਬੜਾ ਸਾਫ ਸੁਥਰਾ, ਹਾਥੀ ਚਵਾਈ ਦਾ ਥਣ ਆ। ਸੋ ਸੱਜੇ ਖੱਬੇ ਬੈਕ ਸਾਈਡ ਤੋਂ ਪੂਰਾ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਜਿਹੜਾ ਸਾਈ ਬਿਆਨਾ ਕਰ ਸਕਦੇ ਜੇ, ਕੋਈ ਵੱਧ ਗੱਲਬਾਤ ਕਰ ਸਕਦੇ ਜੇ, ਠੀਕ ਹੈ ਜੀ। ਸੋ 44,000 ਲੈਣ ਦੇਣਾ, ਉਹਦੇ ਚੋਂ ਵੀ ਜਿਹੜਾ ਛੋਟ ਛੱਪਾ ਹੋ ਜਾਊਗਾ, ਮਾਣ ਤਾਣ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਤੇ ਇਹ ਅੱਜ ਫਿਲਹਾਲ ਦੋਸਤੋ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ ਵੀਰ ਰਵੀ ਦੇ ਘਰੋਂ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ, ਕੋਈ ਇੱਕ ਦੋ ਨਗ ਮੌਜੂਦ ਹੁੰਦੇ ਆ ਜੀ। ਰਵੀ, ਇੱਕ ਨੰਬਰ ਬੋਲ ਦਈਏ ਆਪਣੇ ਵੀਰ।
8264752150 ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਰਵੀ ਦੇ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।